ਜ਼ਿਲ੍ਹਾ ਪੁਲਿਸ ਨੇ ਚੋਰੀ ਦਾ ਸੀਮੇਂਟ ਵੇਚਣ ਦੇ ਦੋਸ਼ ਹੇਠ ਭਾਜਪਾ ਦੇ ਸਾਬਕਾ ਕੌਂਸਲਰ, ਉਸ ਦੇ ਪੁੱਤਰ ਸਮੇਤ ਕਰੀਬ 6 ਵਿਅਕਤੀਆਂ ਖਿਲਾਫ ਕੇਸ ਦਰਜ ਕੀਤਾ ਹੈ। ਥਾਣਾ 2 ਦੇ ਏਐਸਆਈ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਗਸ਼ਤ ਦੌਰਾਨ ਪੀਰ ਬਾਬਾ ਚੌਂਕ ਤੋਂ ਢਾਕੀ ਚੌਂਕ ਤੋਂ ਪਟੇਲ ਚੌਂਕ ਨੂੰ ਜਾ ਰਹੀ ਸੀ। ਜਦੋਂ ਪੁਲਿਸ ਪਾਰਟੀ ਪੀਰ ਬਾਬਾ ਚੌਂਕ ਤੋਂ ਅੱਗੇ ਪਹੁੰਚੀ ਤਾਂ ਇਤਲਾਹ ਮਿਲੀ ਕਿ ਸਾਬਕਾ ਕੌਂਸਲਰ ਵਿਜੇ ਕੁਮਾਰ ਉਰਫ ਚੁੰਨੀ ਅਤੇ ਉਸ ਦੇ ਪੁੱਤਰ ਮਨੀਸ਼ ਸ਼ਰਮਾ ਵਾਸੀ ਦੌਲਤਪੁਰ ਦੀ ਢਾਕੀ ਰੋਡ ਤੇ ਸੀਮੇਂਟ ਦੀ ਦੁਕਾਨ ਹੈ। ਉਹ ਅੱਜ ਜਨਰਲ ਰਿਜ਼ਰਵ ਇੰਜੀਨੀਅਰ ਪੋਸਟ ਦਾ ਚੋਰੀ ਹੋਇਆ ਸੀਮੇਂਟ ਵੇਚਦਾ ਹੈ ਅਤੇ ਅੱਜ ਵੀ ਦੁਕਾਨ ਤੇ ਇੱਕ ਟਰੱਕ ਆਇਆ ਹੋਇਆ ਹੈ। ਸੂਚਨਾ ਦੇ ਆਧਾਰ ਤੇ ਪੁਲਿਸ ਢਾਕੀ ਰੋਡ ਤੇ ਸਥਿਤ ਉਕਤ ਦੁਕਾਨ ਤੇ ਪਹੁੰਚੀ, ਜਿਸ ਸੰਬੰਧੀ ਜਦੋਂ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪੁਲਿਸ ਅਨੁਸਾਰ ਮੌਕੇ ਤੇ ਵਿਜੇ ਕੁਮਾਰ ਉਰਫ ਚੁੰਨੀ ਅਤੇ ਉਸ ਦਾ ਲੜਕਾ ਮਨੀਸ਼ ਸ਼ਰਮਾ ਸਮੇਤ 5 ਤੋਂ 6 ਅਣਪਛਾਤੇ ਵਿਅਕਤੀਆਂ ਉਕਤ ਟਰੱਕ ਤੋਂ ਸੀਮੇਂਟ ਉਤਾਰ ਰਹੇ ਸਨ। ਪੁਲਿਸ ਪਾਰਟੀ ਨੂੰ ਦੇਖ ਕੇ ਸਾਰੇ ਦੋਸ਼ੀ ਦੁਕਾਨ ਨੂੰ ਤਾਲਾ ਲਗਾ ਕੇ ਅਤੇ ਮੌਕੇ ਤੇ ਟਰੱਕ ਛੱਡ ਕੇ ਭੱਜ ਗਏ। ਪੁਲਿਸ ਨੇ 140 ਸੀਮੇਂਟ ਦੀਆਂ ਬੋਰੀਆਂ ਤੇ ਟਰੱਕ ਨੂੰ ਕਬਜ਼ੇ ਦੇ ਵਿੱਚ ਲੈ ਕੇ ਦੌਲਤਪੁਰ ਵਾਸੀ ਵਿਜੇ ਕੁਮਾਰ ਉਰਫ ਚੁੰਨੀ, ਮਨੀਸ਼ ਸ਼ਰਮਾ ਅਤੇ ਕਰੀਬ 5 ਤੋਂ 6 ਅਣਪਛਾਤੇ ਵਿਅਕਤੀਆਂ ਖਿਲਾਫ 380, 403 ਅਤੇ 411 ਤਹਿਤ ਕੇਸ ਦਰਜ ਕਰ ਲਿਆ ਹੈ।
ਅਸੀਂ ਹਰਪ੍ਰੀਤ ਸਿੰਘ ਨੇ ਤੇ ਪੁਲਿਸ ਪਾਰਟੀ ਨੇ ਨਾਕਾ ਲਾਇਆ ਸੀਗਾ। ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਮਤਲਬ ਜਿਹੜਾ ਰਸਤਾ ਜਾਂਦਾ ਜਿਹੜਾ ਢਾਕੀ ਪੁਲ ਨੂੰ, ਫਾਟਕ ਨੂੰ, ਉਹਦੇ ਖੱਬੇ ਪਾਸੇ ਇੱਕ ਦੁਕਾਨ ਸੀਗੀ ਸੀਮਟ ਦੀ। ਉੱਥੇ ਜਿਹੜਾ ਇਹ ਚੋਰੀ ਦਾ ਜਿਹੜਾ ਸੀਮਟ ਸੀਗਾ, ਇਹ ਅਨਲੋਡ ਹੋ ਰਿਹਾ ਸੀਗਾ, ਜੋ ਪੁਲਿਸ ਪਾਰਟੀ ਨੇ ਮੌਕੇ ਤੇ ਰੇਡ ਕਰਕੇ ਟਰੱਕ ਨੂੰ ਸਮੇਤ ਜਿਹੜਾ ਚੋਰੀ ਦਾ ਜਿਹੜਾ ਹੈਗਾ ਸੀਮਟ ਬਰਾਮਦ ਕੀਤਾ।
ਸਰ, ਪਰਚਾ ਵੀ ਦਰਜ ਕੀਤਾ ਗਿਆ?
ਹਾਂ, ਮੁਕੱਦਮਾ ਦਰਜ ਕੀਤਾ ਗਿਆ ਜੀ ਦੋਸ਼ੀਆਂ ਖਿਲਾਫ ਇੱਥੇ।
ਸਰ, ਕਿਹਦੀ?
ਇਹਦੇ ਵਿੱਚ ਮਿਸਟਰ ਵਿਜੇ ਕੁਮਾਰ ਹੈਗੇ ਇੱਕ, ਇੱਕ ਉਹਦਾ ਬੇਟੇ ਦੇ ਖਿਲਾਫ ਹੋਇਆ, ਦੋਵਾਂ ਦੇ ਨਾਲ ਹੋਰ ਪੰਜ ਛੇ ਅਣਪਛਾਤੇ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ।
ਕਿੰਨੀ?
ਮੌਕੇ ਤੇ ਜਿਹੜੀ ਗੱਡੀ ਵਿੱਚੋਂ ਸਾਨੂੰ 140 ਬੋਰੀਆਂ ਮਿਲੀਆਂ ਸੀਗੀਆਂ, ਬਾਅਦ 'ਚ ਦੁਕਾਨ ਦੇ ਅੰਦਰੋਂ ਸਾਨੂੰ 163 ਬੋਰੀਆਂ ਹੋਰ ਮਿਲੀਆਂ ਸੀਮਟ ਦੀਆਂ।
Bureau report, SMZ news.